ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਮੈਂ ਆਪਣੀਆਂ ਭੈਣਾਂ ਲਈ ਵੀਡੀਓ ਬਣਾ ਰਹੀ ਹਾਂ ਬਾਹਾਂ ਦਾ ਡਿਜ਼ਾਈਨ, ਠੀਕ ਆ, ਜੋ ਕਿ ਬਾਹਾਂ ਦੇ ਵਿੱਚ ਡਿਜ਼ਾਈਨ ਹੁੰਦਾ ਹੈ। ਇਹ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਮੈਂ ਕਿਵੇਂ ਕਰ ਰਹੀ ਹਾਂ ਇਹ ਚੀਜ਼ ਦਾ ਵੀ ਤੁਸੀਂ ਧਿਆਨ ਦਿਓ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਕਿ ਆਪਾਂ ਨੇ ਨਾ ਅਲੱਗ ਕਲਰ ਦੀ ਪੱਟੀ ਤਿਆਰ ਕਰ ਲੈਣੀ ਹੈ ਇਹ ਵਾਲੀ। ਤੁਸੀਂ ਚਾਹੋ ਤਾਂ ਅਲੱਗ ਕਲਰ ਦੀ ਪੱਟੀ ਪਾ ਸਕਦੇ ਆ ਵਿੱਚ, ਤੁਸੀਂ ਚਾਹੋ ਤਾਂ ਤੁਸੀਂ ਸੂਟ ਦੇ ਨਾਲ ਦੀ ਪਾ ਸਕਦੇ ਆ, ਠੀਕ ਆ। ਜੇ ਅਲੱਗ ਦੀ ਪਾਉਂਗੇ ਥੋੜੀ ਅਲੱਗ ਜੀ ਦਿਖੂਗੀ, ਜੇ ਤੁਸੀਂ ਮੰਨ ਲਓ ਵੀ ਇਹ ਚੀਜ਼ ਪਾਉਂਗੇ ਨਾਲ ਦੀ ਉਹ ਪਾਉਂਗੇ ਤਾਂ ਵੀ ਵਧੀਆ ਲੱਗੂਗੀ। ਉਹਦੇ ਵਿੱਚ ਆਪਾਂ ਮੋਤੀ ਵੀ ਲਾਵਾਂਗੇ, ਉਹ ਚੀਜ਼ ਮੈਂ ਤੁਹਾਨੂੰ ਸਾਰੀ ਦਿਖਾਉਂਗੀ, ਠੀਕ ਹੈ। ਤੇ ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਇਹ ਵਾਲੀ ਆਪਾਂ ਨੇ ਪੱਟੀ ਲੱਤੀ ਹੋਈ ਆ, ਦੋ ਇੰਚ ਚੌੜਾਈ 'ਚ ਹੈ, ਦੋ ਇੰਚ ਲੰਬਾਈ 'ਚ ਹੈ, ਠੀਕ ਹੈ ਜੀ। ਦੋ ਦੋ ਇੰਚ ਲੰਬਾਈ ਚੌੜਾਈ ਰੱਖੀ ਆਪਾਂ ਨੇ ਇਹਦੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਬਾਂਹ ਦੀ ਜਿਹੜੀ ਕਾਟ ਹੈ ਉਹ ਪਾਈ ਹੋਈ ਆ, ਠੀਕ ਹੈ। ਤੇ ਜਿਹੜੀ ਆਹ ਵਾਲੀ ਆਪਾਂ ਨੇ ਨਿਸ਼ਾਨੀ ਲਾਈ ਹੋਈ ਆ, ਇਹ ਆਪਾਂ ਨੇ ਪੌਣੇ ਇੱਕ ਇੰਚ ਦੀ ਨਿਸ਼ਾਨੀ ਲਾਈ ਹੋਈ ਆ, ਠੀਕ ਹੈ ਜੀ। ਇਹਦੀ ਆਪਾਂ ਸੈਂਟਰ ਚੋਂ ਕਟਿੰਗ ਕਰ ਦੇਣੀ ਆ। ਜਿਵੇਂ ਕਿ ਬਾਂਹ ਆਪਣੀ ਡਬਲ ਪਈ ਹੈ, ਠੀਕ ਹੈ, ਡਬਲ ਕਰਕੇ ਆਪਾਂ ਨੇ ਸੈਂਟਰ ਚੋਂ ਕਟਿੰਗ ਕਰ ਦੇਣੀ ਇਹਦੀ, ਠੀਕ ਹੈ ਜੀ। ਇੰਨੀ ਇੰਨੀ ਪੱਟੀ ਕੱਟਤੀ ਆਪਾਂ ਨੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਬਾਂਹ ਨੂੰ ਇਦਾਂ ਖੋਲ ਲੈਣਾ, ਠੀਕ ਹੈ। ਇਹਨੂੰ ਆਪਾਂ ਨੇ ਗੱਭੇ ਤੋਂ ਕੱਟ ਕਰਤਾ ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨੂੰ ਨਾ ਇਦਾਂ ਫੋਲਡ ਕਰ ਲੈਣਾ, ਠੀਕ ਹੈ, ਐਵੇਂ ਫੋਲਡ ਕਰ ਲੈਣਾ। ਜੇ ਤੁਹਾਡੇ ਕੋਲ ਲਾਈਨਿੰਗ ਵਾਲਾ ਸੂਟ ਹੈ ਤਾਂ ਤੁਸੀਂ ਲਾਈਨਿੰਗ ਇਧਰੋਂ ਰੱਖ ਕੇ ਇਧਰਲੀ ਸਾਈਡ ਨੂੰ ਫੋਲਡ ਕਰ ਲੈਣੀ ਹੈ, ਠੀਕ ਹੈ, ਲਾਈਨਿੰਗ ਨਾਲ ਫੋਲਡ ਹੋ ਜਾਣਾ ਇਹਨੇ। ਜੇ ਮੰਨ ਲਓ ਤੁਸੀਂ ਲਾਈਨਿੰਗ ਨਹੀਂ ਲਾ ਰਹੇ, ਫਿਰ ਤੁਸੀਂ ਇਹਨੂੰ ਇਦਾਂ ਫੋਲਡ ਕਰਕੇ ਇਦਾਂ ਸਿਲਾਈ ਲਾ ਦੇਣੀ ਉਰੇ। ਫੋਲਡ ਕਰਕੇ ਚਾਹੇ ਤੁਸੀਂ ਬਰੀਕ ਬਖੀਏ ਨਾਲ ਸਿਲਾਈ ਲਾ ਲਓ, ਚਾਹੇ ਤੁਸੀਂ ਮੋਟੇ ਨਾਲ ਲਾ ਲਓ। ਜੇ ਤੁਸੀਂ ਤਰਪਾਈ ਕਰਨੀ ਹੈ ਤਾਂ ਮੋਟੇ ਬਖੀਏ ਨਾਲ ਸਿਲਾਈ ਲਾ ਲਓ, ਠੀਕ ਹੈ, ਨਹੀਂ ਤੁਸੀਂ ਬਰੀਕ ਨਾਲ ਸਿਲਾਈ ਵੀ ਲਾ ਸਕਦੇ ਹੋ। ਠੀਕ ਹੈ ਜੀ, ਐਦਾਂ ਸਿਲਾਈ ਲਾ ਕੇ ਤੁਸੀਂ ਇਹਨੂੰ ਤਿਆਰ ਕਰ ਲੈਣਾ ਦੋਨਾਂ ਪੱਲਿਆਂ ਨੂੰ, ਠੀਕ ਹੈ। ਅੰਦਰਲੀ ਸਾਈਡ ਤੋਂ ਫੋਲਡ ਹੋ ਗਈ ਨਾ, ਇਹਨੂੰ ਇਦਾਂ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਆਹ ਵਾਲੀ ਪੱਟੀ ਚੱਕਣੀ ਆ, ਇਹਨੂੰ ਇਦਾਂ ਚੱਕਣਾ, ਇਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਇਹਨੂੰ ਫਿਰ ਇਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਪਹਿਲਾਂ ਤੁਸੀਂ ਇੱਕ ਪੱਲਾ ਚੱਕ ਲੈਣਾ, ਜਿੰਨੀ ਤੁਸੀਂ ਫੋਲਡਿੰਗ ਕਰਨੀ ਆ ਮੂਹਰੇ ਤੋਂ ਉਨੀ ਤੁਸੀਂ ਫੋਲਡਿੰਗ ਕਰ ਸਕਦੇ ਆ, ਠੀਕ ਹੈ। ਜਿੰਨਾ ਫੋਲਡ ਕਰਨਾ ਇੰਨਾ ਰੱਖ ਕੇ ਫੋਲਡ, ਫਿਰ ਤੁਸੀਂ ਇੱਥੋਂ ਸਟਾਰਟ ਕਰ ਲੈਣੀ ਹੈ, ਠੀਕ ਹੈ। ਬਾਈ ਚਾਂਸ ਤੁਸੀਂ ਮੂਹਰੇ ਤੋਂ ਫੋਲਡ ਕੀਤੀ ਹੋਈ ਹੈ, ਫਿਰ ਤੁਸੀਂ ਇਹਨੂੰ ਇੱਥੇ ਰੱਖ ਸਕਦੇ ਆ ਇੱਦਾਂ, ਠੀਕ ਹੈ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਆਹ ਦੇਖੋ, ਇਹਨੂੰ ਆਪਾਂ ਨੇ ਇੱਦਾਂ ਰੱਖ ਲਿਆ ਬਰੀਕ ਵਖੀਆ ਕਰਕੇ ਤੇ ਇੱਦਾਂ ਸਿਲਾਈ ਸਟਾਰਟ ਕਰ ਦੇਣੀ, ਠੀਕ ਆ। ਫਿਰ ਉਹ ਤੋਂ ਬਾਅਦ ਫੇਰ ਆਪਾਂ ਨੇ ਕੱਪੜਾ ਚੱਕਣਾ, ਇਹਨੂੰ ਫੋਲਡ ਕਰ ਦੇਣਾ ਤੇ ਇਹਨੂੰ ਇੱਦਾਂ ਜਿੰਨਾ ਪਿੱਛੇ ਆਪਾਂ ਨੇ ਰੱਖਿਆ, ਠੀਕ ਆ, ਬਾਹਰ ਉਨਾ ਕੁ ਦਿਖਣਾ ਚਾਹੀਦਾ ਕੱਪੜਾ ਤੁਹਾਡਾ, ਜ਼ਿਆਦਾ ਨਹੀਂ ਦਿਖਾਉਣਾ, ਠੀਕ ਹੈ।
ਤੇ ਹਾਂਜੀ, ਆਪਾਂ ਨੇ ਨਾ ਐਵੇਂ ਕਟਾਮ ਬਣਾ ਲੈਣੇ, ਠੀਕ ਆ, ਦੋਨਾਂ ਮਤਲਬ ਪੱਲਿਆਂ ਦੇ, ਠੀਕ ਆ। ਆਪਣੀ ਬਾਹਾਂ ਦੇ ਪੱਲੇ ਹੋ ਗਏ, ਇੱਕ ਇੱਧਰਲਾ ਹੋ ਗਿਆ, ਇੱਕ ਇਹ ਹੋ ਗਿਆ, ਠੀਕ ਹੈ। ਤੇ ਇਹਦਾ ਡਿਜ਼ਾਈਨ ਹੈ ਜਿਹੜਾ ਐਵੇਂ ਆ ਜਾਣਾ, ਇਹ ਐਵੇਂ, ਠੀਕ ਹੈ ਜੀ। ਇਹ ਤੁਸੀਂ ਕੀ ਕਰਨਾ, ਜਿਵੇਂ ਨਾ ਹੁਣ ਮੰਨ ਲਓ ਤੁਸੀਂ ਨਾਲ ਦੇ ਹੀ ਧਾਗਾ ਪਾ ਲੈਣਾ, ਠੀਕ ਹੈ। ਮੈਂ ਤਾਂ ਪਾ ਲਿਆ ਉਦਾਂ ਹੀ, ਮੈਂ ਤੁਹਾਨੂੰ ਮਤਲਬ ਦੱਸਣ ਲਈ ਉਹ ਕਰਿਆ। ਤੇ ਜਿਵੇਂ ਨਾ ਹੁਣ ਮੈਂ ਆਹ ਵਾਲਾ ਧਾਗਾ ਪਾਇਆ ਇਹਦੇ ਵਿੱਚ, ਠੀਕ ਹੈ। ਇਹਨੂੰ ਨਾ ਆਪਾਂ ਨੇ ਇੱਥੋਂ ਚੱਕ ਕੇ ਨਾ ਐਦਾਂ ਅਟੈਚ ਕਰ ਦੇਣਾ, ਠੀਕ ਹੈ, ਇਹਦੇ ਨਾਲ ਐਦਾਂ ਚੱਕ ਕੇ ਨਾ ਪੂਰੇ ਸਲਾਈਆਂ ਲਾ ਦੇਣੀਆਂ, ਠੀਕ ਹੈ। ਇਹਨੇ ਐਦਾਂ ਅਟੈਚ ਹੋ ਜਾਣਾ। ਐਦਾਂ ਅਟੈਚ ਕਰਕੇ ਆਪਾਂ ਨੇ ਇਹਨੂੰ ਉਰੇ ਤੋਂ ਧਾਗੇ ਨੂੰ ਕੱਟ ਲੈਣਾ, ਠੀਕ ਹੈ। ਉਸ ਤੋਂ ਬਾਅਦ ਫਿਰ ਅੱਗੇ ਫੇਰ ਐਦਾਂ ਹੀ ਅਟੈਚ ਕਰ ਦੇਣਾ ਆਪਾਂ ਨੇ। ਆਹ ਦੇਖੋ, ਆਹ ਵਾਲਾ, ਠੀਕ ਹੈ। ਐਦਾਂ ਅਟੈਚ ਕਰਕੇ ਫਿਰ ਇਹਨੂੰ ਕੱਟ ਲੈਣਾ। ਐਵੇਂ ਕਰਦੇ ਕਰਦੇ ਨੇ ਤੁਸੀਂ ਇਹਨੂੰ ਸਾਰੇ ਨੂੰ ਜੋੜ ਲੈਣਾ। ਹੁਣ ਮੈਂ ਤੁਹਾਨੂੰ ਜੋੜ ਕੇ ਦਿਖਾਉਣੀ ਹੈ, ਠੀਕ ਹੈ। ਤੇ ਹਾਂਜੀ, ਆਪਾਂ ਨੇ ਨਾ ਪਤਾ ਕੀ ਕਰਨਾ ਹੁਣ, ਜਿਵੇਂ ਨਾ ਮੈਂ ਆਹ ਵਾਲੀ ਮੋਤੀ ਲੈ ਲਈ, ਠੀਕ ਹੈ। ਆਪਾਂ ਨੇ ਨਾ ਇੱਥੇ ਗਲੂ ਲਾ ਦੇਣੀ ਆ ਐਦਾਂ, ਠੀਕ ਹੈ। ਗਲੂ ਲਾ ਕੇ ਨਾ ਜਿਵੇਂ ਕਿ ਆਪਣੀ ਨਾ ਜਿਹੜਾ ਥ੍ਰੈਡ ਦਿਖਦਾ ਏ, ਜੋੜ ਪਾਇਆ ਹੋਇਆ ਆਪਾਂ ਨੇ, ਹਨਾ, ਇਹਨਾਂ ਨੂੰ ਜੋੜਿਆ ਨਾਲ, ਤੇ ਤੁਸੀਂ ਨਾ ਇੱਥੇ ਗਲੂ ਲਾ ਕੇ ਮੋਤੀ ਲਾ ਦੇਣੇ ਆ। ਤੇ ਹਾਂਜੀ, ਦੇਖੋ ਆਪਣੀ ਜਿਹੜੀ ਬਾਜੂ ਦੀ ਫਾਈਨਲ ਲੁੱਕ ਹੈ, ਹਨਾ, ਕਿੰਨੀ ਸੋਹਣੀ ਲੱਗ ਰਹੀ ਆ, ਕਿੰਨਾ ਸੋਹਣਾ ਲੱਗ ਰਿਹਾ ਡਿਜ਼ਾਈਨ। ਤੇ ਬਾਕੀ ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਡਿਜ਼ਾਈਨ, ਸੌਖਾ ਲੱਗਿਆ ਜਾਂ ਔਖਾ ਲੱਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਨਾ ਆਪਾਂ ਮੂਹਰੇ ਇੱਕ ਪੱਟੀ ਲਾ ਦੇਣੀ ਆ ਆਹੀ ਕਲਰ ਦੀ, ਠੀਕ ਹੈ। ਤੇ ਆਹ ਦੇਖੋ ਜੀ, ਐਦਾਂ ਰੱਖ ਕੇ ਤੇ ਇਹਦੇ ਅੱਗੇ ਨਾ ਮਤਲਬ ਜਿਵੇਂ ਪਾਈਪਿੰਗ ਜਿਹੀ ਨਿਕਲਦੀ ਹੁੰਦੀ ਉਦਾਂ ਆ ਜਾਣਾ ਇਹਨੇ, ਠੀਕ ਹੈ। ਤੇ ਐਵੇਂ ਸਿਲਾਈ ਲਾ ਕੇ ਠੀਕ ਹੈ ਜੀ, ਐਦਾਂ ਪਹਿਲਾਂ ਸਿਲਾਈ ਲਾ ਦੇਣੀ ਤੁਸੀਂ, ਫਿਰ ਉਸ ਤੋਂ ਬਾਅਦ ਇਹਨੂੰ ਇੱਧਰ ਨੂੰ ਫੋਲਡ ਕਰ ਦੇਣਾ ਐਵੇਂ ਕਰਕੇ ਤੇ ਐਵੇਂ ਫੋਲਡ ਕਰ ਦੇਣਾ ਇਹਦੇ ਵਿੱਚ, ਠੀਕ ਹੈ। ਇਹ ਤੁਹਾਡੀ ਨਾ ਮਤਲਬ ਲੈਸ ਦੀ ਤਰ੍ਹਾਂ ਜਾਂ ਪਾਈਪਿੰਗ ਦੀ ਤਰ੍ਹਾਂ ਅੱਗੇ ਨਿਕਲ ਆਉਣੀ ਆ। ਹਜੇ ਮੋਤੀ ਗਿੱਲੇ ਆ ਤਾਂ ਕਰਕੇ ਨਾ ਮੈਂ ਥੋੜਾ ਸਲੋ ਸਲੋ ਜਿਹਾ ਹੀ ਫੜਦੀ ਆ ਨਾ, ਕਿਉਂਕਿ ਨਾ ਕਿਤੇ ਮੈਨੂੰ ਇਹ ਵੀ ਮੋਤੀ ਨਾ ਉਤਰ ਜਾਣ ਹਜੇ। ਆਹ ਦੇਖੋ ਜੀ, ਠੀਕ ਹੈ, ਤੇ ਐਵੇਂ ਬਾਹਾਂ ਦਾ ਡਿਜ਼ਾਈਨ ਬਣ ਜਾਣਾ, ਠੀਕ ਹੈ ਜੀ। ਐਵੇਂ ਤੁਸੀਂ ਡਿਜ਼ਾਈਨ ਬਣਾ ਸਕਦੇ ਆ ਆਪਣੀ ਬਾਜੂ ਦਾ, ਠੀਕ ਹੈ। ਤੇ ਉੱਪਰੋਂ ਉਰੇ ਤੱਕ ਅਟੈਚ ਹੋ ਜਾਣਾ ਆਪਣਾ, ਠੀਕ ਹੈ। ਤੇ ਆਹ ਵਾਲਾ ਡਿਜ਼ਾਈਨ ਤੁਹਾਡਾ ਐਦਾਂ ਆ ਜਾਣਾ। ਤੇ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰ ਸਕਦੇ ਆ। ਤੇ ਬਾਕੀ ਹੁਣ ਜਿਹੜੀ ਆਪਣੀ ਨੈਕਸਟ ਵੀਡੀਓ ਹੋਊਗੀ, ਉਹ ਆਪਾਂ ਗਲੇ ਦੇ ਡਿਜ਼ਾਈਨ ਬਣਾਵਾਂਗੇ। ਗਲੇ ਤੇ ਡਿਜ਼ਾਈਨ ਕੋਈ ਵੀ ਮਤਲਬ ਤੁੱਕੀਆਂ ਲਾ ਕੇ ਜਾਂ ਆਪਾਂ ਮੋਤੀ ਲਾ ਕੇ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਹੋਇਆ ਨਾ, ਮੈਂ ਤੁਹਾਨੂੰ ਵੀਡੀਓ ਸ਼ੇਅਰ ਜ਼ਰੂਰ ਕਰੂੰਗੀ, ਠੀਕ ਹੈ ਜੀ। ਤੇ ਬਾਕੀ ਇਹ ਜਿਹੜੀ ਵੀਡੀਓ ਹੈ, ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।